ਪਿਛਲੇ ਦਿਨੀ ਪੰਜਾਬ ਵਿੱਚ ਪ੍ਰਵਾਸੀਆਂ ਮਜ਼ਦੂਰਾਂ ਦੇ ਖਿਲਾਫ ਰੋਸ ਹੋਏ ਸਨ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੇ ਇਹਨਾਂ ਦੇ ਮਨ ਵਿੱਚ ਡਰ ਪੈਦਾ ਕਰ ਦਿੱਤਾ, ਜਿਸ ਤੋਂ ਬਾਅਦ ਪ੍ਰਵਾਸੀ ਮਜ਼ਦੂਰ ਅਨਾਜ ਮੰਡੀਆਂ ਦੇ ਵਿੱਚ ਕੰਮ ਤੇ ਨਹੀਂ ਗਏ। ਅੱਗੋਂ ਲੇਬਰ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸੰਗਰੂਰ ਦੀ ਅਨਾਜ ਮੰਡੀ ਵਿੱਚ ਹਰ ਸਾਲ ਪੰਜ ਹਜ਼ਾਰ ਦੇ ਲਗਭਗ ਪ੍ਰਵਾਸੀ ਮਜ਼ਦੂਰ ਆਉਂਦੇ ਸਨ, ਪਰ ਇਸ ਵਾਰ ਹੁਣ ਤੱਕ ਤਿੰਨ ਸੌ ਤੋਂ ਚਾਰ ਸੌ ਸਿਰਫ ਪ੍ਰਵਾਸੀ ਮਜ਼ਦੂਰ ਹੀ ਆਏ ਹਨ। ਮਜ਼ਦੂਰ ਰਵਿੰਦਰ ਨੇ ਦੱਸਿਆ ਕਿ ਅਸੀਂ ਹਰ ਸਾਲ ਚਾਲੀ ਤੋਂ ਜ਼ਿਆਦਾ ਲੋਕ ਆਉਂਦੇ ਹੁੰਦੇ ਸੀ, ਪਰ ਇਸ ਵਾਰ ਮੇਰੇ ਨਾਲ ਸਿਰਫ ਦੋ ਤੋਂ ਤਿੰਨ ਬੰਦੇ ਹੀ ਆਏ ਹਨ।
ਸਾਡੀ ਮੰਡੀ ਦੇ ਵਿੱਚ ਘੱਟੋ ਘੱਟ ਹੀ ਪੰਜ ਉੱਥੋਂ ਮੈਨੂੰ ਬਹੁਤ ਨੰਬਰਦਾਰ ਬਾਹਰੋਂ ਫੋਨ ਕਰ ਰਹੇ ਨੇ, ਪ੍ਰਧਾਨ ਜੀ ਕਿਵੇਂ ਹੈ ਵੀ ਪੰਜਾਬ ਦੇ ਵਿੱਚ ਤਾਂ ਮਾਹੌਲ ਬਹੁਤ ਖਰਾਬ ਹੈ, ਬਈ ਬਿਹਾਰੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਪਰ ਅਸੀਂ ਉਹਨਾਂ ਨੂੰ ਬਹੁਤ ਭਰੋਸਾ ਦਿਵਾ ਰਹੇ ਹਾਂ ਵੀ ਪੰਜਾਬ 'ਚ ਕੋਈ ਖਤਰਾ ਨਹੀਂ, ਤੁਸੀਂ ਬੇਝਿਜਕ ਹੋ ਕੇ ਆਓ।
चालीस बंदा पहले आते थे, अभी दो तीन बंदा आ पाए हैं।
क्या कारण है कम आने का?
अब डर का माहौल है कि वहाँ पे मारपीट हो रहा है, एक डर से बैठ गई वहाँ।
बात बात हुई होगी आपकी अपने साथियों के साथ, क्या बोला?
बात हो रहा है, लेकिन वो लोग बोल रहा है कि वहाँ पे मारपीट करेगा, इसीलिए बोल रहा है वहाँ पे माहौल अगर पूरा शांत हो जाए उसके बाद हम लोग आएंगे। अभी तो हम लोग हमको महसूस हो रहा है कि माहौल शांत है, लेकिन उनमें डर का माहौल है तो उनको समझाना पड़ेगा।
ਸਾਡਾ ਜਿਵੇਂ ਮੈਨੂੰ ਮੰਡੀ ਦੇ ਵਿੱਚ ਪੱਚੀ ਛੱਬੀ ਬੰਦਿਆਂ ਦੀ ਲੋੜ ਹੁੰਦੀ ਹੈਗੀ, ਮੇਰੇ ਕੋਲ ਸਿਰਫ ਫਿਲਹਾਲ ਇੱਕ ਬੰਦਾ ਹੈਗਾ, ਇੱਕ ਠੇਕੇਦਾਰ ਹੈ, ਇੱਕ ਉਹਦੇ ਨਾਲ ਬਿਹਾਰੀ ਹੈਗਾ ਪ੍ਰਵਾਸੀ। ਸਾਨੂੰ ਇਹ ਮੰਨ ਕੇ ਚਲੋ ਪੰਦਰਾਂ ਸੋਲਾਂ ਮੈਨੂੰ ਸੈਂਟਰ ਦੇ ਵਿੱਚ ਲੋੜ ਪੈਂਦੀ ਹੈ ਜੀ, ਬਾਰਾਂ ਤੇਰਾਂ ਬੰਦੇ ਮੈਂ ਸੰਗਰੂਰ ਮੰਡੀ ਵਾਸਤੇ ਰੱਖਦਾ ਹੈਗਾ। ਫਿਲਹਾਲ ਲੇਬਰ ਹੀ ਨਹੀਂ ਆ ਰਹੀ, ਦੋ ਇੱਧਰੋਂ ਫੜਦੇ ਹਾਂ, ਦੋ ਉੱਧਰੋਂ ਫੜ ਕੇ ਕਦੇ ਦਿਹਾੜੀ ਲਾ ਕੇ ਕੰਮ ਚਲਾ ਰਹੇ ਹੈਗੇ। ਸਾਨੂੰ ਸਾਰੀਆਂ ਦਿੱਕਤਾਂ ਨੇ। ਇਹ ਤਾਂ ਇੱਕ ਟਾਮੀ ਟਾਮੀ ਢੇਰੀ ਆਈ ਹੈ, ਕਿਤੇ ਇੱਕ ਆ ਗਈਆਂ ਢੇਰੀਆਂ, ਕਿਤੇ ਦੋ ਆ ਗਈਆਂ। ਜਦੋਂ ਜ਼ੋਰ ਪੈਣਾ ਜਾਂ ਸੀਜ਼ਨ ਨੇ ਪੂਰਾ ਜ਼ੋਰ ਫੜਨਾ ਹੈਗਾ, ਲੇਬਰ ਤੋਂ ਬਿਨਾਂ ਤਾਂ ਗਾ- ਡੇ- ਹੱਲ ਹੀ ਨਹੀਂ ਹੋਣਾ ਸਾਡਾ ਜੀ। ਸਾਡਾ ਲਾਹੁਣ ਤੋਂ ਲੈ ਕੇ ਝਾੜਨਾ, ਸਫਾਈ ਕਰਨੀ, ਤੋਲਣਾ, ਲੋਡਿੰਗ ਕਰਨਾ, ਸਾਰਾ ਸਾਡਾ ਤਾਂ ਲੇਬਰ ਦੇ ਸਿਰ ਤੇ ਚੱਲਦਾ ਜੀ।
ਜੋ ਮੇਰਾ ਠੇਕੇਦਾਰ ਹੈ, ਮੇਰੇ ਨਾਲ ਪਰਸੋਂ ਗੱਲ ਹੋਈ ਹੈ, ਹਲੇ ਦੇਖਦੇ ਹਾਂ ਜੀ ਸਾਡੇ ਨਾਲ ਸਾਡੇ ਤੇ ਜੀ ਉਹ ਸਾਨੂੰ ਕੋਈ ਮਾਰਨ ਨਾ ਪਏ, ਸਾਨੂੰ ਐ ਨਾ ਪੈ ਜੇ ਜੀ, ਮਤਲਬ ਉਸ ਗੱਲ ਤੋਂ ਥੋੜ੍ਹਾ ਡਰ ਡਰੇ ਦਾ ਹੋਏ ਨੇ। ਪਰ ਉਹਨਾਂ ਨੂੰ ਮੈਂ ਆਪਦੇ ਤੌਰ ਤੇ ਕਿਹਾ ਵੀ ਤੁਹਾਨੂੰ ਕੋਈ ਮਾਰਨ ਨਹੀਂ ਪੈਂਦਾ, ਤੁਹਾਡੀ ਸਿਕਿਉਰਿਟੀ ਲਈ ਮੈਂ ਖੁਦ ਜ਼ਿੰਮੇਵਾਰ ਹੋਊਂਗਾ, ਮੈਂ ਤੁਹਾਨੂੰ ਲਿਖ ਕੇ ਲੈ ਲਊ ਪਰ ਮੇਰੇ ਕੋਲ ਆਓ, ਕਿਉਂਕਿ ਜੇ ਮੇਰੇ ਕੋਲ ਨਹੀਂ ਆਉਂਦੇ ਤਾਂ ਮੇਰਾ ਕੰਮ ਸਾਰਾ ਰੁਕ ਜੂਗਾ, ਉਹਨਾਂ ਬਿਨਾਂ ਕੰਮ ਨਹੀਂ ਚੱਲਣਾ। ਜਿਹੜੀ ਪੰਜਾਬ ਦੀ ਲੇਬਰ ਹੈ ਇਹ ਤਾਂ ਨੌ ਤੋਂ ਪੰਜ ਵਾਲੀ ਹੈ ਸਾਡੀ, ਪਰ ਉਹ ਵਿਚਾਰੇ ਸਵੇਰੇ ਛੇ ਵਜੇ ਅਸੀਂ ਉਹਨਾਂ ਦੇ ਇਕੱਠੀ ਪਾ ਲੈਣੇ ਆ ਤੇ ਰਾਤ ਨੂੰ ਗਿਆਰਾਂ ਹੀ ਵੱਜ ਜਾਣ, ਰਾਤ ਨੂੰ ਬਾਰਾਂ ਹੀ ਵੱਜ ਜਾਣ, ਸਾਢੇ ਗਿਆਰਾਂ ਦਾ ਕਨਫਰਮ ਹੈ ਸਾਡਾ ਰੋਜ਼ ਦਾ ਕੰਮ, ਵੀ ਸਾਢੇ ਗਿਆਰਾਂ ਵਜੇ ਦਾ ਕੰਮ ਕਰਦੇ ਨੇ ਉਹ। ਤੇ ਸਾਡੇ ਵਾਲੇ ਲੇਕਿਨ ਸਾਡੇ ਪੰਜਾਬ ਵਾਲੇ, ਚਲੋ ਮੈਂ ਨਹੀਂ ਕਹਿੰਦਾ ਵੀ ਗ- ਗਲਤ ਕੌਣ ਹੈ ਠੀਕ ਕੌਣ ਹੈ ਇੱਥੇ, ਲੇਕਿਨ ਸਾਡੇ ਪੰਜਾਬ ਦੀ ਲੇਬਰ ਉਹਨਾਂ ਉਹਨਾਂ ਜਿਹੜਾ ਕੰਮ ਜਿਸ ਲੈਵਲ 'ਤੇ ਕੰਮ ਉਹ ਕਰ ਦਿੰਦੇ ਨੇ, ਉਸ ਲੈਵਲ 'ਤੇ ਕੰਮ ਨਹੀਂ ਕਰਦੀ।
ਅੱਗੋਂ ਆੜ੍ਹਤੀਆ ਪ੍ਰਧਾਨ ਨੇ ਕਿਹਾ ਕਿ ਅਸੀਂ ਇਹਨਾਂ ਦੀ ਜ਼ਿੰਮੇਵਾਰੀ ਲੈ ਰਹੇ ਹਾਂ, ਇਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਵੇਗਾ। ਹੱਥ ਜੋੜ ਬੇਨਤੀ ਕੀਤੀ ਗਈ ਕਿ ਪ੍ਰਵਾਸੀ ਮਜ਼ਦੂਰ ਜਲਦੀ ਤੋਂ ਜਲਦੀ ਕੰਮ ਉੱਤੇ ਪਹੁੰਚਣ।
ਪਿਛਲੇ ਦਿਨੀ ਪੰਜਾਬ ਵਿੱਚ ਪ੍ਰਵਾਸੀਆਂ ਮਜ਼ਦੂਰਾਂ ਦੇ ਖਿਲਾਫ ਰੋਸ ਹੋਏ ਸਨ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੇ ਇਹਨਾਂ ਦੇ ਮਨ ਵਿੱਚ ਡਰ ਪੈਦਾ ਕਰ ਦਿੱਤਾ, ਜਿਸ ਤੋਂ ਬਾਅਦ ਪ੍ਰਵਾਸੀ ਮਜ਼ਦੂਰ ਅਨਾਜ ਮੰਡੀਆਂ ਦੇ ਵਿੱਚ ਕੰਮ ਤੇ ਨਹੀਂ ਗਏ। ਅੱਗੋਂ ਲੇਬਰ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸੰਗਰੂਰ ਦੀ ਅਨਾਜ ਮੰਡੀ ਵਿੱਚ ਹਰ ਸਾਲ ਪੰਜ ਹਜ਼ਾਰ ਦੇ ਲਗਭਗ ਪ੍ਰਵਾਸੀ ਮਜ਼ਦੂਰ ਆਉਂਦੇ ਸਨ, ਪਰ ਇਸ ਵਾਰ ਹੁਣ ਤੱਕ ਤਿੰਨ ਸੌ ਤੋਂ ਚਾਰ ਸੌ ਸਿਰਫ ਪ੍ਰਵਾਸੀ ਮਜ਼ਦੂਰ ਹੀ ਆਏ ਹਨ। ਮਜ਼ਦੂਰ ਰਵਿੰਦਰ ਨੇ ਦੱਸਿਆ ਕਿ ਅਸੀਂ ਹਰ ਸਾਲ ਚਾਲੀ ਤੋਂ ਜ਼ਿਆਦਾ ਲੋਕ ਆਉਂਦੇ ਹੁੰਦੇ ਸੀ, ਪਰ ਇਸ ਵਾਰ ਮੇਰੇ ਨਾਲ ਸਿਰਫ ਦੋ ਤੋਂ ਤਿੰਨ ਬੰਦੇ ਹੀ ਆਏ ਹਨ।
ਸਾਡੀ ਮੰਡੀ ਦੇ ਵਿੱਚ ਘੱਟੋ ਘੱਟ ਹੀ ਪੰਜ ਉੱਥੋਂ ਮੈਨੂੰ ਬਹੁਤ ਨੰਬਰਦਾਰ ਬਾਹਰੋਂ ਫੋਨ ਕਰ ਰਹੇ ਨੇ, ਪ੍ਰਧਾਨ ਜੀ ਕਿਵੇਂ ਹੈ ਵੀ ਪੰਜਾਬ ਦੇ ਵਿੱਚ ਤਾਂ ਮਾਹੌਲ ਬਹੁਤ ਖਰਾਬ ਹੈ, ਵੀ ਬਿਹਾਰੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਪਰ ਅਸੀਂ ਉਹਨਾਂ ਨੂੰ ਬਹੁਤ ਭਰੋਸਾ ਦਿਵਾ ਰਹੇ ਹਾਂ ਵੀ ਪੰਜਾਬ 'ਚ ਕੋਈ ਖਤਰਾ ਨਹੀਂ, ਤੁਸੀਂ ਬੇਝਿਜਕ ਹੋ ਕੇ ਆਓ।
चालीस बंदा पहले आते थे, अभी दो तीन बंदा आ पाए हैं।
क्या कारण है कम आने का?
अब डर का माहौल है कि वहाँ पे मारपीट हो रहा है, एक डर से बैठ गई वहाँ।
बात बात हुई होगी आपकी अपने साथियों के साथ, क्या बोला?
बात हो रहा है, लेकिन वो लोग बोल रहा है कि वहाँ पे मारपीट करेगा, इसीलिए बोल रहा है वहाँ पे माहौल अगर पूरा शांत हो जाए उसके बाद हम लोग आएंगे। अभी तो हम लोग हमको महसूस हो रहा है कि माहौल शांत है, लेकिन उनमें डर का माहौल है, तो उनको समझाना पड़ेगा।
ਸਾਡਾ ਜਿਵੇਂ ਮੈਨੂੰ ਮੰਡੀ ਦੇ ਵਿੱਚ ਪੱਚੀ ਛੱਬੀ ਬੰਦਿਆਂ ਦੀ ਲੋੜ ਹੁੰਦੀ ਹੈਗੀ, ਮੇਰੇ ਕੋਲ ਸਿਰਫ ਫਿਲਹਾਲ ਇੱਕ ਬੰਦਾ ਹੈਗਾ, ਇੱਕ ਠੇਕੇਦਾਰ ਹੈ, ਇੱਕ ਉਹਦੇ ਨਾਲ ਬਿਹਾਰੀ ਹੈਗਾ ਪ੍ਰਵਾਸੀ। ਸਾਨੂੰ ਐ ਮੰਨ ਕੇ ਚਲੋ ਪੰਦਰਾਂ ਸੋਲਾਂ ਮੈਨੂੰ ਸੈਂਟਰ ਦੇ ਵਿੱਚ ਲੋੜ ਪੈਂਦੀ ਹੈ ਜੀ, ਬਾਰਾਂ ਤੇਰਾਂ ਬੰਦੇ ਮੈਂ ਸੰਗਰੂਰ ਮੰਡੀ ਵਾਸਤੇ ਰੱਖਦਾ ਹੈਗਾ। ਫਿਲਹਾਲ ਲੇਬਰ ਹੀ ਨਹੀਂ ਆ ਰਹੀ, ਦੋ ਇੱਧਰੋਂ ਫੜਦੇ ਹਾਂ, ਦੋ ਉੱਧਰੋਂ ਫੜ ਕੇ ਕਦੇ ਦਿਹਾੜੀ ਲਾ ਕੇ ਕੰਮ ਚਲਾ ਰਹੇ ਹੈਗੇ। ਸਾਨੂੰ ਸਾਰੀਆਂ ਦਿੱਕਤਾਂ ਨੇ। ਹੈ ਤਾਂ ਇੱਕ ਟਾਮੀ ਟਾਮੀ ਢੇਰੀ ਆਈ ਹੈ, ਕਿਤੇ ਇੱਕ ਆ ਗਈਆਂ ਢੇਰੀਆਂ, ਕਿਤੇ ਦੋ ਆ ਗਈਆਂ। ਜਦੋਂ ਜ਼ੋਰ ਪੈਣਾ ਜਾਂ ਸੀਜ਼ਨ ਨੇ ਪੂਰਾ ਜ਼ੋਰ ਫੜਨਾ ਹੈਗਾ, ਲੇਬਰ ਤੋਂ ਬਿਨਾਂ ਤਾਂ ਗਾ- ਡੇ- ਹੱਲ ਹੀ ਨਹੀਂ ਹੋਣਾ ਸਾਡਾ ਜੀ। ਸਾਡਾ ਲਾਹੁਣ ਤੋਂ ਲੈ ਕੇ ਝਾੜਨਾ, ਸਫਾਈ ਕਰਨੀ, ਤੋਲਣਾ, ਲੋਡਿੰਗ ਕਰਨਾ, ਸਾਰਾ ਸਾਡਾ ਤਾਂ ਲੇਬਰ ਦੇ ਸਿਰ ਤੇ ਚੱਲਦਾ ਜੀ।
ਜੋ ਮੇਰਾ ਠੇਕੇਦਾਰ ਹੈ, ਮੇਰੀ ਉਹਦੇ ਨਾਲ ਪਰਸੋਂ ਗੱਲ ਹੋਈ ਹੈ, ਹਲੇ ਦੇਖਦੇ ਹਾਂ ਜੀ ਸਾਡੇ ਨਾਲ ਸਾਡੇ ਤੇ ਜੀ ਉਹ ਸਾਨੂੰ ਕੋਈ ਮਾਰਨ ਨਾ ਪਏ, ਸਾਨੂੰ ਐ ਨਾ ਪੈ ਜੇ ਜੀ, ਮਤਲਬ ਉਸ ਗੱਲ ਤੋਂ ਥੋੜ੍ਹਾ ਡਰ ਡਰੇ ਦਾ ਹੋਏ ਨੇ। ਪਰ ਉਹਨਾਂ ਨੂੰ ਮੈਂ ਆਪਦੇ ਤੌਰ ਤੇ ਕਿਹਾ ਵੀ ਤੁਹਾਨੂੰ ਕੋਈ ਮਾਰਨ ਨਹੀਂ ਪੈਂਦਾ, ਤੁਹਾਡੀ ਸਿਕਿਉਰਿਟੀ ਲਈ ਮੈਂ ਖੁਦ ਜ਼ਿੰਮੇਵਾਰ ਹੋਊਂਗਾ, ਮੈਂ ਤੁਹਾਨੂੰ ਲਿਖ ਕੇ ਲੈ ਲਊ ਪਰ ਮੇਰੇ ਕੋਲ ਆਓ, ਕਿਉਂਕਿ ਜੇ ਮੇਰੇ ਕੋਲ ਨਹੀਂ ਆਉਂਦੇ ਤਾਂ ਮੇਰਾ ਕੰਮ ਸਾਰਾ ਰੁਕ ਜੂਗਾ, ਉਹਨਾਂ ਬਿਨਾਂ ਕੰਮ ਨਹੀਂ ਚੱਲਣਾ। ਜਿਹੜੀ ਪੰਜਾਬ ਦੀ ਲੇਬਰ ਹੈ ਇਹ ਤਾਂ ਨੌ ਤੋਂ ਪੰਜ ਵਾਲੀ ਹੈ ਸਾਡੀ, ਪਰ ਉਹ ਵਿਚਾਰੇ ਸਵੇਰੇ ਛੇ ਵਜੇ ਅਸੀਂ ਉਹਨਾਂ ਦੇ ਇਕੱਠੀ ਪਾ ਲੈਣੇ ਆ ਤੇ ਰਾਤ ਨੂੰ ਗਿਆਰਾਂ ਹੀ ਵੱਜ ਜਾਣ, ਰਾਤ ਨੂੰ ਬਾਰਾਂ ਹੀ ਵੱਜ ਜਾਣ, ਸਾਢੇ ਗਿਆਰਾਂ ਦਾ ਕਨਫਰਮ ਹੈ ਸਾਡਾ ਰੋਜ਼ ਦਾ ਕੰਮ, ਵੀ ਸਾਢੇ ਗਿਆਰਾਂ ਵਜੇ ਦਾ ਕੰਮ ਕਰਦੇ ਨੇ ਉਹ। ਤੇ ਸਾਡੇ ਵਾਲੇ ਲੇਕਿਨ ਸਾਡੇ ਪੰਜਾਬ ਵਾਲੇ, ਚਲੋ ਮੈਂ ਨਹੀਂ ਕਹਿੰਦਾ ਵੀ ਗ- ਗਲਤ ਕੌਣ ਹੈ ਠੀਕ ਕੌਣ ਹੈ ਇੱਥੇ, ਲੇਕਿਨ ਸਾਡੇ ਪੰਜਾਬ ਦੀ ਲੇਬਰ ਉਹਨਾਂ ਉਹਨਾਂ ਜਿਹੜਾ ਕੰਮ ਜਿਸ ਲੈਵਲ ਤੇ ਕੰਮ ਉਹ ਕਰ ਦਿੰਦੇ ਨੇ, ਉਸ ਲੈਵਲ ਤੇ ਕੰਮ ਨਹੀਂ ਕਰਦੀ।
ਅੱਗੋਂ ਆੜ੍ਹਤੀਆ ਪ੍ਰਧਾਨ ਨੇ ਕਿਹਾ ਕਿ ਅਸੀਂ ਇਹਨਾਂ ਦੀ ਜ਼ਿੰਮੇਵਾਰੀ ਲੈ ਰਹੇ ਹਾਂ, ਇਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਵੇਗਾ। ਹੱਥ ਜੋੜ ਬੇਨਤੀ ਕੀਤੀ ਗਈ ਕਿ ਪ੍ਰਵਾਸੀ ਮਜ਼ਦੂਰ ਜਲਦੀ ਤੋਂ ਜਲਦੀ ਕੰਮ ਉੱਤੇ ਪਹੁੰਚਣ।
ਪਿਛਲੇ ਦਿਨੀ ਪੰਜਾਬ ਵਿੱਚ ਪ੍ਰਵਾਸੀਆਂ ਮਜ਼ਦੂਰਾਂ ਦੇ ਖਿਲਾਫ ਰੋਸ ਹੋਏ ਸਨ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੇ ਇਹਨਾਂ ਦੇ ਮਨ ਵਿੱਚ ਡਰ ਪੈਦਾ ਕਰ ਦਿੱਤਾ, ਜਿਸ ਤੋਂ ਬਾਅਦ ਪ੍ਰਵਾਸੀ ਮਜ਼ਦੂਰ ਅਨਾਜ ਮੰਡੀਆਂ ਦੇ ਵਿੱਚ ਕੰਮ ਤੇ ਨਹੀਂ ਗਏ। ਅੱਗੋਂ ਲੇਬਰ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸੰਗਰੂਰ ਦੀ ਅਨਾਜ ਮੰਡੀ ਵਿੱਚ ਹਰ ਸਾਲ ਪੰਜ ਹਜ਼ਾਰ ਦੇ ਲਗਭਗ ਪ੍ਰਵਾਸੀ ਮਜ਼ਦੂਰ ਆਉਂਦੇ ਸਨ, ਪਰ ਇਸ ਵਾਰ ਹੁਣ ਤੱਕ ਤਿੰਨ ਸੌ ਤੋਂ ਚਾਰ ਸੌ ਸਿਰਫ ਪ੍ਰਵਾਸੀ ਮਜ਼ਦੂਰ ਹੀ ਆਏ ਹਨ। ਮਜ਼ਦੂਰ ਰਵਿੰਦਰ ਨੇ ਦੱਸਿਆ ਕਿ ਅਸੀਂ ਹਰ ਸਾਲ ਚਾਲੀ ਤੋਂ ਜ਼ਿਆਦਾ ਲੋਕ ਆਉਂਦੇ ਹੁੰਦੇ ਸੀ, ਪਰ ਇਸ ਵਾਰ ਮੇਰੇ ਨਾਲ ਸਿਰਫ ਦੋ ਤੋਂ ਤਿੰਨ ਬੰਦੇ ਹੀ ਆਏ ਹਨ।
ਸਾਡੀ ਮੰਡੀ ਦੇ ਵਿੱਚ ਘੱਟੋ ਘੱਟ ਹੀ ਪੰਜ ਉੱਥੋਂ ਮੈਨੂੰ ਬਹੁਤ ਨੰਬਰਦਾਰ ਬਾਹਰੋਂ ਫੋਨ ਕਰ ਰਹੇ ਨੇ, ਪ੍ਰਧਾਨ ਜੀ ਕਿਵੇਂ ਹੈ ਵੀ ਪੰਜਾਬ ਦੇ ਵਿੱਚ ਤਾਂ ਮਾਹੌਲ ਬਹੁਤ ਖਰਾਬ ਹੈ, ਵੀ ਬਿਹਾਰੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਪਰ ਅਸੀਂ ਉਹਨਾਂ ਨੂੰ ਬਹੁਤ ਭਰੋਸਾ ਦਿਵਾ ਰਹੇ ਹਾਂ ਵੀ ਪੰਜਾਬ 'ਚ ਕੋਈ ਖਤਰਾ ਨਹੀਂ, ਤੁਸੀਂ ਬੇਝਿਜਕ ਹੋ ਕੇ ਆਓ।
चालीस बंदा पहले आते थे, अभी दो तीन बंदा आ पाए हैं।
क्या कारण है कम आने का?
अब डर का माहौल है कि वहाँ पे मारपीट हो रहा है, एक डर से बैठ गई वहाँ।
बात बात हुई होगी आपकी अपने साथियों के साथ, क्या बोला?
बात हो रहा है, लेकिन वो लोग बोल रहा है कि वहाँ पे मारपीट करेगा, इसीलिए बोल रहा है वहाँ पे माहौल अगर पूरा शांत हो जाए उसके बाद हम लोग आएंगे। अभी तो हम लोग हमको महसूस हो रहा है कि माहौल शांत है, लेकिन उनमें डर का माहौल है तो उनको समझाना पड़ेगा।
ਸਾਡਾ ਜਿਵੇਂ ਮੈਨੂੰ ਮੰਡੀ ਦੇ ਵਿੱਚ ਪੱਚੀ ਛੱਬੀ ਬੰਦਿਆਂ ਦੀ ਲੋੜ ਹੁੰਦੀ ਹੈਗੀ, ਮੇਰੇ ਕੋਲ ਸਿਰਫ ਫਿਲਹਾਲ ਇੱਕ ਬੰਦਾ ਹੈਗਾ, ਇੱਕ ਠੇਕੇਦਾਰ ਹੈ, ਇੱਕ ਉਹਦੇ ਨਾਲ ਬਿਹਾਰੀ ਹੈਗਾ ਪ੍ਰਵਾਸੀ। ਸਾਨੂੰ ਐ ਮੰਨ ਕੇ ਚਲੋ ਪੰਦਰਾਂ ਸੋਲਾਂ ਮੈਨੂੰ ਸੈਂਟਰ ਦੇ ਵਿੱਚ ਲੋੜ ਪੈਂਦੀ ਹੈ ਜੀ, ਬਾਰਾਂ ਤੇਰਾਂ ਬੰਦੇ ਮੈਂ ਸੰਗਰੂਰ ਮੰਡੀ ਵਾਸਤੇ ਰੱਖਦਾ ਹੈਗਾ। ਫਿਲਹਾਲ ਲੇਬਰ ਹੀ ਨਹੀਂ ਆ ਰਹੀ, ਦੋ ਇੱਧਰੋਂ ਫੜਦੇ ਹਾਂ, ਦੋ ਉੱਧਰੋਂ ਫੜ ਕੇ ਕਦੇ ਦਿਹਾੜੀ ਲਾ ਕੇ ਕੰਮ ਚਲਾ ਰਹੇ ਹੈਗੇ। ਸਾਨੂੰ ਸਾਰੀਆਂ ਦਿੱਕਤਾਂ ਨੇ। ਇਹ ਤਾਂ ਇੱਕ ਟਾਮੀ ਟਾਮੀ ਢੇਰੀ ਆਈ ਹੈ, ਕਿਤੇ ਇੱਕ ਆ ਗਈਆਂ ਢੇਰੀਆਂ, ਕਿਤੇ ਦੋ ਆ ਗਈਆਂ। ਜਦੋਂ ਜ਼ੋਰ ਪੈਣਾ ਜਾਂ ਸੀਜ਼ਨ ਨੇ ਪੂਰਾ ਜ਼ੋਰ ਫੜਨਾ ਹੈਗਾ, ਲੇਬਰ ਤੋਂ ਬਿਨਾਂ ਤਾਂ ਗਾ- ਡੇ- ਹੱਲ ਹੀ ਨਹੀਂ ਹੋਣਾ ਸਾਡਾ ਜੀ। ਸਾਡਾ ਲਾਹੁਣ ਤੋਂ ਲੈ ਕੇ ਝਾੜਨਾ, ਸਫਾਈ ਕਰਨੀ, ਤੋਲਣਾ, ਲੋਡਿੰਗ ਕਰਨਾ, ਸਾਰਾ ਸਾਡਾ ਤਾਂ ਲੇਬਰ ਦੇ ਸਿਰ ਤੇ ਚੱਲਦਾ ਜੀ।
ਜੋ ਮੇਰਾ ਠੇਕੇਦਾਰ ਹੈ, ਮੇਰੀ ਉਹਦੇ ਨਾਲ ਪਰਸੋਂ ਗੱਲ ਹੋਈ ਹੈ, ਹਲੇ ਦੇਖਦੇ ਹਾਂ ਜੀ ਸਾਡੇ ਨਾਲ ਸਾਡੇ ਤੇ ਜੀ ਉਹ ਸਾਨੂੰ ਕੋਈ ਮਾਰਨ ਨਾ ਪਏ, ਸਾਨੂੰ ਐ ਨਾ ਪੈ ਜੇ ਜੀ, ਮਤਲਬ ਉਸ ਗੱਲ ਤੋਂ ਥੋੜ੍ਹਾ ਡਰ ਡਰੇ ਦਾ ਹੋਏ ਨੇ। ਪਰ ਉਹਨਾਂ ਨੂੰ ਮੈਂ ਆਪਦੇ ਤੌਰ ਤੇ ਕਿਹਾ ਵੀ ਤੁਹਾਨੂੰ ਕੋਈ ਮਾਰਨ ਨਹੀਂ ਪੈਂਦਾ, ਤੁਹਾਡੀ ਸਿਕਿਉਰਿਟੀ ਲਈ ਮੈਂ ਖੁਦ ਜ਼ਿੰਮੇਵਾਰ ਹੋਊਂਗਾ, ਮੈਂ ਤੁਹਾਨੂੰ ਲਿਖ ਕੇ ਲੈ ਲਊ ਪਰ ਮੇਰੇ ਕੋਲ ਆਓ, ਕਿਉਂਕਿ ਜੇ ਮੇਰੇ ਕੋਲ ਨਹੀਂ ਆਉਂਦੇ ਤਾਂ ਮੇਰਾ ਕੰਮ ਸਾਰਾ ਰੁਕ ਜੂਗਾ, ਉਹਨਾਂ ਬਿਨਾਂ ਕੰਮ ਨਹੀਂ ਚੱਲਣਾ। ਜਿਹੜੀ ਪੰਜਾਬ ਦੀ ਲੇਬਰ ਹੈ ਇਹ ਤਾਂ ਨੌ ਤੋਂ ਪੰਜ ਵਾਲੀ ਹੈ ਸਾਡੀ, ਪਰ ਉਹ ਵਿਚਾਰੇ ਸਵੇਰੇ ਛੇ ਵਜੇ ਅਸੀਂ ਉਹਨਾਂ ਦੇ ਇਕੱਠੀ ਪਾ ਲੈਣੇ ਆ ਤੇ ਰਾਤ ਨੂੰ ਗਿਆਰਾਂ ਹੀ ਵੱਜ ਜਾਣ, ਰਾਤ ਨੂੰ ਬਾਰਾਂ ਹੀ ਵੱਜ ਜਾਣ, ਸਾਢੇ ਗਿਆਰਾਂ ਦਾ ਕਨਫਰਮ ਹੈ ਸਾਡਾ ਰੋਜ਼ ਦਾ ਕੰਮ, ਵੀ ਸਾਢੇ ਗਿਆਰਾਂ ਵਜੇ ਦਾ ਕੰਮ ਕਰਦੇ ਨੇ ਉਹ। ਤੇ ਸਾਡੇ ਵਾਲੇ ਲੇਕਿਨ ਸਾਡੇ ਪੰਜਾਬ ਵਾਲੇ, ਚਲੋ ਮੈਂ ਨਹੀਂ ਕਹਿੰਦਾ ਵੀ ਗ- ਗਲਤ ਕੌਣ ਹੈ ਠੀਕ ਕੌਣ ਹੈ ਇੱਥੇ, ਲੇਕਿਨ ਸਾਡੇ ਪੰਜਾਬ ਦੀ ਲੇਬਰ ਉਹਨਾਂ ਉਹਨਾਂ ਜਿਹੜਾ ਕੰਮ ਜਿਸ ਲੈਵਲ ਤੇ ਕੰਮ ਉਹ ਕਰ ਦਿੰਦੇ ਨੇ ਉਸ ਲੈਵਲ ਤੇ ਕੰਮ ਨਹੀਂ ਕਰਦੀ।
ਅੱਗੋਂ ਆੜ੍ਹਤੀਆ ਪ੍ਰਧਾਨ ਨੇ ਕਿਹਾ ਕਿ ਅਸੀਂ ਇਹਨਾਂ ਦੀ ਜ਼ਿੰਮੇਵਾਰੀ ਲੈ ਰਹੇ ਹਾਂ, ਇਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਵੇਗਾ। ਹੱਥ ਜੋੜ ਬੇਨਤੀ ਕੀਤੀ ਗਈ ਕਿ ਪ੍ਰਵਾਸੀ ਮਜ਼ਦੂਰ ਜਲਦੀ ਤੋਂ ਜਲਦੀ ਕੰਮ ਉੱਤੇ ਪਹੁੰਚਣ।